ਸਤਿ ਸ਼੍ਰੀ ਅਕਾਲ ਦੋਸਤੋ, ਨਛੱਤਰ ਸਿੰਘ ਬਹਿਣੀਵਾਲ ਨੇ ਬਣਾਈ ਸ਼ੌਂਕ ਨਾਲ ਹਵੇਲੀ, ਪਿੰਡ ਜਗਮਾਲ ਵਾਲੀ ਪਹੁੰਚੇ ਹਰਿਆਣਾ ਦੇ ਵਿੱਚ। ਬਹੁਤ ਘੈਂਟ ਘਰ ਬਣਿਆ ਹੋਇਆ, ਇੱਕ ਇੱਕ ਚੀਜ਼ ਦਿਖਾਵਾਂਗੇ ਜਿਹੜੇ ਵੀਰ ਮਿਸਤਰੀ ਨੇ ਬਣਾਈ ਆ। ਬਾਈ ਰਾਜੂ ਵੀ ਆਪਣੇ ਨਾਲ, ਉਹਨਾਂ ਤੋਂ ਡਿਟੇਲ ਵੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਰਾਜੂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਰਾਜੂ ਬਾਈ, ਪਹਿਲਾਂ ਤਾਂ ਦੱਸ ਦੀ ਕਿੰਨੀ ਲੋਕੇਸ਼ਨ, ਪਲਾਟ ਕਿੰਨੇ ਬਾਈ ਕਿੰਨੇ ਦਾ, ਸਕੁਅਰ ਫੁੱਟ ਕਿੰਨਾ ਦਾ?
ਸਕੁਅਰ ਫੁੱਟ ਤਾਂ ਹੋ ਗਿਆ ਜੀ ਸਾਰਾ ਇਹ ਤਿੰਨ ਹਜ਼ਾਰ ਬੱਤੀ ਸੌ, ਤਿੰਨ ਹਜ਼ਾਰ ਬੱਤੀ ਸੌ ਸਾਰਾ ਟੈਂਕੀ ਟੂੰਕੀ ਸਨੇ ਸਾਰਾ ਕੋਈ ਸਲੈਪਾਂ ਸਲੂਪਾਂ ਲਾ ਕੇ ਜੀ।
ਤਿੰਨ ਹਜ਼ਾਰ ਬੱਤੀ ਸੌ। ਠੀਕ ਹੈ ਜੀ, ਠੀਕ ਹੈ ਜੀ,
ਮੰਨ ਕੇ ਚਲੋ ਜੀ ਸਾਰਾ ਇਹ ਪਲਾਟ ਤਾਂ ਸਾਰਾ ਹੈਗਾ ਇਹ ਪੰਜਾਹ ਫੁੱਟ, ਆਪਾਂ ਕਵਰ ਇਹ ਤੇਤੀ ਸਾਢੇ ਤੇਤੀ ਕਰਿਆ ਜੀ।
ਠੀਕ ਹੈ ਜੀ। ਸਾਢੇ ਤੇਤੀ ਕੀਤਾ ਬਾਈ।
ਹੂੰ
ਨਿਉ ਹੀ ਬੜੀਆਂ ਉੱਚੀਆਂ, ਮਤਲਬ ਜੇ ਕਹਿ ਦਈਏ ਵੀ ਭਰਤੀ ਬੜੀ ਪੈ ਗਈ ਇੱਥੇ ਤਾਂ।
ਇਹ ਪਰਤ ਜੀ ਦਸ ਤੋਂ ਪਲੱਸ ਹੈ ਜੀ, ਦਸ ਤੋਂ ਪਲੱਸ ਹੈ ਜੀ।
ਬਾਈ ਉਧਰੋਂ ਨੀਵਾਂ ਦਿਖਾ ਦੇ ਇੱਕ ਵਾਰ। ਹਾਂਜੀ, ਦਸ ਫੁੱਟ ਤੋਂ।
ਹਾਂ,
ਠੀਕ ਹੈ ਜੀ। ਇਹ ਬਾਈ ਇੱਕ ਚੀਜ਼ ਇੱਥੇ ਇੱਕ ਸਵਾਲ ਪੁੱਛਣਾ ਤੁਹਾਡੇ ਤੋਂ, ਕਿਉਂਕਿ ਤੁਸੀਂ ਮਿਸਤਰੀ ਹੋ, ਪੁਰਾਣਾ ਕੰਮ ਆ ਤੁਹਾਡਾ। ਜੇ ਇੰਨੀ ਭਰਤ ਪਾਉਣੇ ਆ ਫਿਰ ਪਿੱਲਰ ਜਮਾਂ ਥੱਲੇ ਤੱਕ ਲੈ ਜਾਣੇ ਪੈਂਦੇ ਨੇ ਕਿ ਸਿੰਪਲ ਨਿਉ ਵੀ ਲੈ ਆਈ ਉੱਪਰ ਆ ਕੇ ਵੀ?
ਪਿੱਲਰ ਪਿੱਲਰ ਲੈ ਜਾ ਕੇ ਜੀ ਸਾਰਾ ਕੁਛ। ਨਹੀਂ ਜੀ, ਪਿੱਲਰ ਲੈ ਕੇ ਗਏ ਆ ਅਸੀਂ, ਭਰਤ ਬਹੁਤ ਸੀ ਸਾਈਡਾਂ 'ਤੇ, ਭਰਤ ਬਹੁਤ ਪਊ ਨਾ ਜੀ।
ਠੀਕ ਹੈ ਜੀ,
ਪਿੱਲਰ ਲੈ ਕੇ ਨਿਉ ਵਧੀਆ ਲੈਂਟਰ ਤਿੰਨ ਵਾਰੀ ਕੱਲਾ ਇੱਕ ਇੱਕ ਸਰੀਆ ਆਪਾਂ ਪਾ ਕੇ ਨਾ ਤਿੰਨ ਵਾਰੀ ਪਾਇਆ ਹੋਇਆ ਜੀ ਇਹਦੇ ਵਿੱਚ, ਪਲੰਥ ਵੀ ਥੱਲੇ ਪਾਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਇੰਨੇ ਮੀਂਹ ਪੈ ਗਏ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ ਦੋਸਤੋ।
ਨਾ ਨਾ ਮਤਲਬ ਹੀ ਨਹੀਂ ਜੀ, ਸਾਰਾ ਕੁਛ ਮੀਂਹ ਸਾਰਾ ਭਾਵੇਂ ਕਿਤੇ ਹੀ ਨਿਗਾਹ ਮਾਰ ਲਓ, ਕਿਤੇ ਵੀ ਉਹ ਨਹੀਂ, ਕੋਈ ਦਿੱਕਤ ਨਹੀਂ।
ਤੇ ਡਿਜ਼ਾਈਨ ਬੜਾ ਸੋਹਣਾ ਬਈ, ਇਹ ਕਿਹਨੇ ਤਿਆਰ ਕੀਤਾ ਗਾ?
ਇਹ ਆਪਣੇ ਸੁਖਪਾਲ ਨੇ ਜੀ ਔਡਾਂ ਤੋਂ ਠੇਕੇਦਾਰ ਸੁਖਪਾਲ, ਹਾਂ ਸੁਖਪਾਲ ਨੇ ਕਰਿਆ ਜੀ, ਬਹੁਤ ਕੰਮ ਕਰਿਆ ਜੀ, ਬੜੀਆਂ ਹਵੇਲੀਆਂ ਪਾਈਆਂ ਜੀ ਹਰਿਆਣੇ 'ਚ, ਵਧੀਆ ਆਪਦਾ ਕੰਮ
ਠੀਕ ਆ, ਔਡਾਂ ਵਾਲੇ ਬਾਈ। ਠੀਕ ਆ, ਬਹੁਤ ਸੋਹਣਾ ਕੰਮ ਕਰਿਆ ਇੱਧਰ, ਬਹੁਤ ਕੰਮ ਕੀਤਾ ਉਹਨਾਂ ਨੇ, ਹਨਾ। ਠੀਕ ਹੈ ਜੀ। ਬਾਈ ਹੁਣ ਅੰਦਰ ਜਾਣ ਤੋਂ ਪਹਿਲਾਂ ਨਾ ਬਾਹਰਲੀ ਲੁੱਕ ਆਪਾਂ ਸਾਰੀ ਦਿਖਾਤੀ, ਇੱਕ ਇਹਦੇ ਵਿੱਚ ਜਾਲੀਆਂ ਲੱਗੀਆਂ, ਇਹ ਬਾਈ ਕਿੱਥੋਂ ਲੈਤੀਆਂ ਨੇ ਆਪਾਂ?
ਜਾਲੀਆਂ ਜੀ। ਇਹ ਦਸ਼ਮੇਸ਼ ਐਲੀਵੇਸ਼ਨ ਜੀ ਮਾਨਸਾ।
ਠੀਕ ਆ, ਮਾਨਸਾ ਤੋਂ।
ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਵਧੀਆ ਕੰਮ।
ਠੀਕ ਹੈ ਜੀ, ਬਾਈ ਮਨੀਸ਼ ਹੋਰਾਂ।
ਹਾਂ, ਮਨੀਸ਼ ਵਰਗੇ ਨੇ ਜੀ, ਬਹੁਤ ਵਧੀਆ ਕੰਮ ਹੈ ਜੀ, ਵਧੀਆ ਪੱਤੇ ਪੁੱਤੇ ਲੱਗੇ ਜੀ ਬਹੁਤ, ਤੁਸੀਂ ਦੇਖ ਲਓ ਤਾਂ ਜਾ ਕੇ।
ਠੀਕ ਹੈ ਜੀ। ਮਤਲਬ ਡਰੋਨ ਦੇ ਸ਼ਾਟ ਦੋਸਤ ਤੁਸੀਂ ਦੇਖੋਗੇ, ਬਹੁਤ ਸੋਹਣੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਹਾਂਜੀ ਹਾਂਜੀ ਹਾਂਜੀ।
ਤੇ ਇੱਕ ਚੀਜ਼ ਨਾ ਬਾਈ ਹੋਰੀ ਵੀ ਨਾਲ ਖੜੇ ਆ, ਬਾਈ ਹੋਰਾਂ ਨੂੰ ਪਹਿਲਾਂ ਮੁਬਾਰਕ ਆ ਕੋਠੀ ਦੀਆਂ, ਤੇ ਬਾਈ ਹੋਰਾਂ ਨਾਲ ਐਂਡ ਤੇ ਗੱਲ ਵੀ ਕਰਾਂਗੇ। ਬਹੁਤ ਮਿੱਤਰ ਬਾਈ ਕਹਿੰਦਾ ਐਂ ਕਹਿੰਦੇ ਸੀਗੇ ਜਾਂ ਕਿਸੇ ਦੋਸਤ ਦੀ ਕੋਠੀ ਦੇਖਣ ਆਏ ਨੇ ਵੀ ਕਰੋੜ ਲੱਗ ਗਿਆ, ਸਵਾ ਕਰੋੜ ਲੱਗ ਗਿਆ ਰੁਪਈਆ ਕੋਠੀ ਤੇ, ਸਾਰੇ ਹੀ ਅੜਤਾਲੀ ਪੰਜਾਹ ਲੱਖ ਰੁਪਈਆ ਲੱਗਿਆ ਹੈਗਾ। ਤੁਸੀਂ ਯਕੀਨ ਨਹੀਂ ਮੰਨਣਾ, ਪਰ ਬਾਈ ਹੋਰਾਂ ਨੇ ਮੈਨੂੰ ਆਪਦਾ ਕੈਮਰਾ ਦੱਸਿਆ ਹੈਗਾ, ਉਹ ਵੀ ਬਾਈ ਤੋਂ ਜਾਣਕਾਰੀ ਲਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਕੋਠੀ ਦਿਖਾ ਦਈਏ। ਹਾਂਜੀ ਬਾਈ, ਮੈਂ ਡੋਰ ਦੇਖ ਰਿਹਾ ਜਿਹੜੇ ਸਾਗਬਾਨ ਤੇ ਜਿਹੜਾ ਪਿੱਤਲ ਵਾਲਾ ਕੰਮ ਚੱਲਦਾ ਅੱਜ ਕੱਲ੍ਹ, ਇਹ ਕਿੱਥੋਂ ਲੱਗੇ ਹੋਏ ਨੇ ਬਾਈ ਜੀ?
ਇਹ ਸਿੰਘ ਡੋਰ ਹੱਪ ਵਾਲਿਆਂ ਦੇ ਲੱਗੇ ਜੀ, ਤਪਾ ਮੰਡੀ ਤੋਂ।
ਤਪਾ ਮੰਡੀ ਤੋਂ।
ਹਾਂਜੀ ਹਾਂਜੀ, ਕੰਮ ਤਿਆਰ ਜੀ।
ਇੱਕ ਇੱਧਰ ਐਂਟਰੀ ਆ ਗਈ ਬਾਈ, ਇੱਕ ਮੇਨ ਐਂਟਰੀ ਇੱਧਰ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਇਹ ਜੀ। ਹਾਂਜੀ ਹਾਂਜੀ
ਲਓ ਵੀ ਦੋਸਤੋ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਤੇ ਦਰਵਾਜ਼ੇ ਚਗਾਠਾਂ ਬਾਈ ਕਿਹੜੀਆਂ ਆ ਗਈਆਂ? ਇਹ ਜਾਪਾਨੀ ਚਾਦਰ ਆ ਗਈ।
ਹਾਂਜੀ ਹਾਂਜੀ, ਜਾਪਾਨੀ ਹੈ।
ਠੀਕ ਹੈ ਜੀ, ਆ ਜਾਓ ਬਾਈ ਜੀ, ਅੰਦਰ ਚੱਲਦੇ ਆ।
ਹਾਂਜੀ
ਇੱਧਰ ਵੀ ਜੇ ਗੱਲ ਕਰੀਏ ਦੋਨੇ ਜੋੜੀ ਜਿਹੜੇ ਪਿੱਤਲ ਵਾਲੇ ਬਣੇ ਹੋਏ ਨੇ, ਤੇ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਆ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਕਿ ਇੰਟੀਰੀਅਰ ਕੀਤਾ ਹੋਇਆ ਬਾਈ। ਜੇ ਗੱਲ ਕਰੀਏ ਮੇਨ ਇੱਧਰ ਡਰਾਇੰਗ ਰੂਮ ਆ ਜਾਂਦਾ ਜੀ।
ਹਾਂਜੀ, ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਜੀ, ਇੱਧਰ ਵੀ ਨਿਗਾਹ ਮਰਵਾ ਦਈਏ। ਸਾਰੇ ਘਰ ਦੇ ਵਿੱਚ ਨਾ ਰੌਸ਼ਨੀ ਦਾ ਪੂਰਾ ਪ੍ਰਬੰਧ ਰੱਖਿਆ ਬਾਈ ਉਹਨਾਂ ਨੇ, ਖੁੱਲ੍ਹੇ ਡੁੱਲੇ ਡਰਾਇੰਗ ਰੂਮ ਰੂਮ ਤੇ ਕਿਚਨ ਹੈਗੀ। ਉੱਪਰ ਬਹੁਤ ਸੋਹਣਾ ਕੰਮ ਹੋਇਆ, ਥੋੜ੍ਹਾ ਮੋਟਾ ਬਿਜਲੀ ਦਾ ਕੰਮ ਰਹਿੰਦਾ ਹੈਗਾ, ਵੈਸੇ ਲਗਭਗ ਸਾਰਾ ਕੰਮ ਕੋਠੀ ਦਾ ਕੰਪਲੀਟ ਹੈ।
ਹਾਂਜੀ ਹਾਂਜੀ
ਤੇ ਇਹ ਓਪਨ ਲੌਬੀ ਆ ਜਾਂਦੀ ਹੈਗੀ, ਕਿਉਂਕਿ ਦੋਸਤ ਮਿੱਤਰ ਆਉਂਦਾ ਇੱਥੋਂ ਆਪਾਂ ਜੇ ਇਹਨੂੰ ਗਲਾਸ ਵੀ ਜਾਂ ਪਰਦਾ ਵੀ ਲਾ ਲਿਆ, ਇੱਥੋਂ ਬੰਦਾ ਇੱਧਰ ਹੀ ਬੈਠ ਸਕਦਾ ਗਾ। ਅੱਗੇ ਸਾਰੀ ਫੈਮਿਲੀ ਦੀ ਜਿਹੜੀ ਪ੍ਰਾਈਵੇਸੀ ਆ ਜਾਂਦੀ ਆ। ਤੇ ਕਿੰਨੇ ਰੂਮ ਆ ਗਏ ਬਾਈ ਇਹ ਰਾਜੂ?
ਇਹ 'ਚ ਜੀ ਇਹ ਦੋ ਰੂਮ ਆ ਗਏ ਜੀ, ਇਹ ਡਰਾਇੰਗ ਰੂਮ ਆ ਗਿਆ, ਇਹ ਸਟੋਰ ਆ ਜੀ, ਇੱਧਰ ਕਿਚਨ ਆ ਗਈ ਜੀ, ਆਹ ਕਿਚਨ ਹੈ ਜੀ।
ਠੀਕ ਹੈ, ਇੱਕ ਸਟੋਰ। ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਲੌਬੀ ਦੇ ਨਾਲ ਰਾਈਟ ਹੈਂਡ ਸਾਈਡ ਤੇ ਇੱਧਰ ਕਿਚਨ ਆ ਜਾਂਦੀ ਆ, ਸਿੱਧੀ ਧੁੱਪ ਪੈਂਦੀ ਆ ਅੰਦਰ, ਪੂਰੀ ਖੁੱਲੀ ਡੁੱਲੀ ਰੌਸ਼ਨੀ ਦਾ ਪ੍ਰਬੰਧ ਹੈ। ਇਹ ਐਚ ਡੀ ਐਚ ਆਰ ਦੇ ਵਿੱਚ ਹੋਈ ਹੈ ਕਿਚਨ ਬਈ ਤਿਆਰ?
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਲੋਕਲੀ ਕਰੀ ਹੈ ਮਿਸਤਰੀ ਨੇ ਤਿਆਰ?
ਹਾਂ, ਲੋਕਲ ਜੀ।
ਹਾਂਜੀ, ਲੋਕਲ।
ਠੀਕ ਹੈ ਜੀ। ਲਓ ਵੀ ਦੋਸਤੋ, ਕਲਰ ਵੀ ਬਹੁਤ ਪਿਆਰਾ ਬਾਈ ਉਹਨਾਂ ਨੇ ਸਿਲੈਕਟ ਕੀਤਾ ਹੈਗਾ, ਲਾਈਟ ਜਿਹਾ ਕਲਰ। ਤੇ ਟਾਈਲ ਬਾਈ ਕਿਹੜੀ ਲੱਗੀ ਹੋਈ ਹੈਗੀ?
ਹਜ਼ਾਰ ਕੁ ਦੀ ਟਾਇਲ ਲੱਗੀ ਜੀ।
ਠੀਕ ਹੈ, ਠੀਕ ਹੈ ਜੀ।
ਮੀਟਰ ਵਿੱਚ।
ਲਓ ਵੀ ਦੋਸਤੋ, ਬਹੁਤ ਸੋਹਣੀ ਕਜਾਰੀ ਦੀ ਟਾਈਲ। ਤੇ ਪੌੜੀਆਂ ਥੱਲੇ ਜ਼ਿਆਦਾਤਰ ਮਿੱਤਰ ਕਹਿ ਦਿੰਦੇ ਨਾ ਵੀ ਖਾਲੀ ਛੱਡ ਦਿਓ ਜਾਂ ਐਂ ਕਰ ਦਿਓ, ਪਰ ਬਾਈ ਉਹਨਾਂ ਨੇ ਬਾਕਸ ਬਣਾਏ ਆ ਵੀ ਪ੍ਰੋਪਰ ਇਹਦੇ ਵਿੱਚ ਆਪਾਂ ਸਮਾਨ ਵੀ ਰੱਖ ਸਕਦੇ ਹਾਂ।
ਹਾਂ, ਨਹੀਂ ਨਹੀਂ ਵਧੀਆ।
ਤੇ ਇੱਕ ਐਂਟਰੀ ਬਾਈ ਇੱਧਰੋਂ ਵੀ ਆ ਜਾਂਦੀ ਹੈ ਨਾ, ਮਤਲਬ ਤਿੰਨ ਐਂਟਰੀਆਂ ਹੋਈਆਂ ਕੋਠੀ ਨੂੰ ਆਪਣੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆਜੋ ਪਹਿਲਾਂ ਆਪਾਂ ਇੱਕ ਰੂਮ ਦਿਖਾ ਦਈਏ ਜੀ। ਲਓ ਵੀ ਦੋਸਤੋ, ਦੋਨੇ ਰੂਮ ਅਟੈਚ ਕੀਤੇ ਹੋਏ ਨੇ ਤੇ ਵਾਸ਼ਰੂਮ ਵਿਚਾਲੇ ਆ ਜਾਂਦੇ ਨੇ।
ਹਾਂਜੀ, ਵਿਚਾਲੇ ਜੀ। ਹਾਂਜੀ ਹਾਂਜੀ, ਇੱਧਰ ਡਰੈਸਿੰਗ ਆ ਗਿਆ ਜੀ।
ਠੀਕ ਹੈ ਜੀ,
ਹਜੇ ਪ੍ਰੋਪਰ ਕੰਮ ਚੱਲੀ ਜਾਂਦਾ ਕਿ ਹਜੇ ਬਿਜਲੀ ਬੁਜਲੀ ਦਾ ਰਹਿੰਦਾ ਜੀ ਕੰਮ, ਕੋਈ ਗੱਦੇ ਵਗੈਰਾ ਰਹਿੰਦੇ ਜੀ ਹਜੇ ਸਾਰਾ ਕੁਛ।
ਠੀਕ ਹੈ ਜੀ। ਮਤਲਬ ਕੁਛ ਸਮਾਨ ਅਜੇ ਰਹਿੰਦਾ ਕਿ ਵੀ ਮਹੀਨੇ ਕੁ ਤੱਕ, ਜੇ ਕਹਿੰਦੇ ਜਿਵੇਂ ਆਪਣੇ ਆਮ ਜੱਟਾਂ ਦਾ ਇੱਕ ਅਸੂਲ ਹੁੰਦਾ ਵੀ ਦੀਵਾਲੀ ਜੇ ਤੇ ਰਿਹਾਇਸ਼ ਕਰਨੀ ਹੈ ਉਦੋਂ ਤੱਕ ਕੰਪਲੀਟ ਕਰ ਲਾਂਗੇ।
ਹਾਂਜੀ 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 ਪ੍ਰੋਪਰ। ਹਾਂਜੀ ਹਾਂਜੀ, ਉਧਰ। ਹਾਂਜੀ ਹਾਂਜੀ, ਉਧਰ ਸਾਰਾ ਕੁਛ।
ਠੀਕ ਹੈ ਜੀ। ਇੱਧਰ ਦੋਸਤੋ ਲੱਕੜ ਦਾ ਸਾਰਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਰਮਿੱਕਾ ਲੱਗਿਆ ਹੋਇਆ ਡਿਜ਼ਾਈਨਰ। ਤੇ ਇੱਧਰ ਲੂਵਰਸ ਆ ਗਏ, ਇੱਧਰ ਵੀ ਜੇ ਕਹਿ ਦਈਏ ਪਾਊਡਰ ਰੂਮ ਤਿਆਰੀ ਲਈ ਆ ਗਿਆ, ਜਿਵੇਂ ਆਪਾਂ ਕੋਈ ਫੰਕਸ਼ਨ ਤੇ ਜਾਣਾ। ਤੇ ਇੱਧਰ ਵਾਸ਼ਰੂਮ ਅਟੈਚ ਦੋਨੇ ਰੂਮਾਂ ਦੇ ਨਾਲ। ਤੇ ਇਹ ਆ ਗਿਆ ਦੂਜਾ ਰੂਮ। ਤੇ ਰੌਸ਼ਨੀ ਦਾ ਬਾਈ ਬਹੁਤ ਵਧੀਆ ਧਿਆਨ ਰੱਖਿਆ, ਚਾਰੇ ਪਾਸੇ ਰੌਸ਼ਨੀ ਆ।
ਹਾਂਜੀ ਹਾਂਜੀ, ਚਾਰੇ ਪਾਸੇ ਜੀ। ਇੱਧਰ ਨਾ ਨਾ ਨਾ, ਮਤਲਬ ਹੀ ਨਹੀਂ ਆ।
ਦਿਨੇ ਦਾ ਮਤਲਬ ਇਹ ਨਹੀਂ ਹੈਗਾ ਵੀ ਲਾਈਟ ਲਾਉਣ ਦੀ ਲੋੜ ਪਊਗੀ।
ਦੇਖੋ ਲਾਈਟਾਂ ਸ਼ੌਂਕ ਵਾਸਤੇ ਛੱਡਤੀਆਂ, ਚਲੋ ਕੋਈ ਲਾਈਟ ਦਾ ਕੋਈ ਉਹ ਹੀ ਨਹੀਂ।
ਠੀਕ ਹੈ ਜੀ। ਕਿੰਨਾ ਸਮਾਂ ਲੱਗਿਆ ਬਾਈ ਟੋਟਲ ਹੁਣ ਤੱਕ ਕੰਪਲੀਟ ਹੋਣ ਤੇ ਘਰ?
ਕੰਪਲੀਟ ਤੇ ਅਸੀਂ ਤਾਂ ਜੀ ਮੰਨ ਕੇ ਚਲੋ ਪੰਜ ਛੇ ਮਹੀਨਿਆਂ 'ਚ ਹੀ ਕਰਤਾ ਸੀ ਸਾਡਾ।
ਠੀਕ ਹੈ ਜੀ,
ਉਹ ਤੋਂ ਬਾਅਦ ਸਾਲ ਡੇਢ ਸਾਲ ਲੱਗ ਜਾਂਦਾ ਜੀ, ਸਾਰੇ ਕਾਸੇ 'ਤੇ ਲੱਗ ਗਿਆ।
ਠੀਕ ਹੈ ਜੀ। ਲਓ ਵੀ ਦੋਸਤੋ, ਫਸਟ ਫਲੋਰ ਤੇ ਆ ਗਏ, ਡਬਲ ਹਾਈਟ ਤੇ ਜਿਹੜੀ ਲੌਬੀ ਆ ਜਾਂਦੀ ਹੈ, ਬਹੁਤ ਸੋਹਣਾ ਤੇ ਝੂਮਰ ਇੱਥੇ ਲੱਗਣ ਵਾਲਾ ਰਹਿੰਦਾ ਹੈਗਾ।
ਹਾਂਜੀ ਹਾਂਜੀ, ਝੁੰਬਰ ਰਹਿੰਦਾ ਜੀ।
ਛੱਤ ਤੇ ਤੁਸੀਂ ਕੰਮ ਦੇਖ ਸਕਦੇ ਹੋ, ਬਰੀਕੀ ਨਾਲ ਕੰਮ ਕੀਤਾ, ਇੱਕ ਇੱਕ ਚੀਜ਼ ਸੋਹਣੀ ਬਣਾਈ ਹੋਈ ਹੈ। ਤੇ ਬਾਈ ਜੇ ਗੱਲ ਕਰੀਏ ਕਿੰਨੇ ਰੂਮ ਆ ਜਾਂਦੇ ਉੱਪਰ?
ਉੱਪਰ ਜੀ ਦੋ ਰੂਮ ਆ ਗਏ, ਇੱਕ ਇੱਧਰ ਸਟੋਰ ਆ ਗਿਆ ਜੀ, ਬਾਥਰੂਮ ਦੋ।
ਠੀਕ ਹੈ, ਸਟੋਰ ਆ ਜਾਂ ਪੂਜਾ ਰੂਮ ਆ ਜਾਂ ਛੋਟਾ?
ਹਾਂ, ਬਸ ਤੁਸੀਂ ਵੀ ਲਾ ਲਓ ਜੀ ਸਟੋਰ, ਆਪਾਂ ਸਟੋਰ ਰੂਮ ਕਹਿ ਰੱਖਿਆ ਇਹਨੂੰ।
ਠੀਕ ਹੈ ਜੀ। ਤੇ ਆਹ ਰੂਮ ਦਾ ਲਗਭਗ ਕੰਮ ਕੰਪਲੀਟ ਹੋਣ ਵਾਲੀ ਹੈ ਹਨਾ ਬਸ ਸਾਰੇ?
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਹੋਰਾਂ ਨੇ ਪੂਰੇ ਸ਼ੌਂਕ ਨਾਲ ਚੀਜ਼ ਕਰਾਈ ਹੈ ਇੱਕ ਇੱਕ, ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਇਹਦੇ ਨਾਲ ਅਟੈਚ ਵਾਸ਼ਰੂਮ ਨਹੀਂ ਹੈਗਾ?
ਹਾਂਜੀ, ਇਹਦੇ ਨਾਲ ਹੈ ਨਹੀਂ ਜੀ।
ਠੀਕ ਹੈ ਜੀ।
ਇਹ
ਬਾਈ ਰਾਜੂ ਬਹੁਤ ਸੋਹਣਾ ਕੰਮ ਕੀਤਾ ਹੈਗਾ ਤੇ ਅੱਗੇ ਬਾਈ ਹੋਰਾਂ ਨੇ ਕੰਮ ਸੋਹਣਾ ਕਰਵਾਇਆ ਹੈਗਾ। ਤੇ ਇੱਕ ਇੱਕ ਚੀਜ਼ ਮਤਲਬ ਦੋਨੇ ਪਾਰਟੀਆਂ ਮਿਲ ਕੇ ਜੇ ਸੋਹਣਾ ਕੰਮ ਕਰਦੇ ਆ ਤਾਂ ਸੋਹਣਾ ਨਕਸ਼ਾ ਨਿਕਲਿਆ ਆਉਂਦਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਈ ਜਿਵੇਂ ਤੁਹਾਡਾ ਪੁਰਾਣਾ ਤਜਰਬਾ ਹੈ, ਕੀ ਕਹਿਣਾ ਚਾਹੋਗੇ ਜੇ ਕੋਈ ਨਵਾਂ ਘਰ ਬਣਾਉਂਦਾ ਵੀ ਕਿਹੜੀਆਂ ਗੱਲਾਂ ਧਿਆਨ ਰੱਖੀਏ ਆਪਾਂ, ਖਰਚਾ ਹੀ ਬਚ ਜੇ?
ਹਾਂਜੀ, ਧਿਆਨ ਤਾਂ ਆਪਾਂ ਜੀ ਨਿਉ ਤੋਂ ਚੱਲਣਾ ਜ਼ਰੂਰੀ ਹੈ, ਨਿਉ ਜ਼ਰੂਰੀ ਹੈ।
ਠੀਕ ਹੈ ਜੀ,
ਵਧੀਆ ਬੀਮ ਬੂਮ ਪਾ ਕੇ ਉਹਦਾ ਵਧੀਆ ਕਟਾਈ ਕਟੂਈ ਕਰਕੇ ਜੀ, ਨਿਉ ਵੀ ਵਧੀਆ ਹੈਗੀ, ਆਪਾਂ ਕਹਿ ਸਕਦੇ ਹਾਂ ਛੱਤ ਦੇ ਨਿਉ।
ਠੀਕ ਹੈ ਜੀ, ਠੀਕ ਹੈ ਜੀ,
ਉਹ ਤੋਂ ਬਾਅਦ ਤਾਂ ਨੋਰਮਲ ਗੱਲਾਂ ਆ ਜਾਂਦੀਆਂ ਜੀ, ਉਹ ਤਾਂ ਹਰੇਕ ਹੀ ਕਰ ਸਕਦਾ ਹੈਗਾ।
ਮਤਲਬ ਕਹਿੰਦੇ ਤਾਂ ਪਾਊਡਰ ਤਾਂ ਕੋਈ ਤੋਂ ਮਰਜ਼ੀ ਲਵਾ ਲਓ, ਵੀ ਮੇਨ ਤਾਂ ਜਾਨ ਹੋਣੀ ਚਾਹੀਦੀ ਕੋਠੀ 'ਚ।
ਕੋਈ। ਹਾਂਜੀ ਹਾਂਜੀ, ਉਹ ਤੋਂ ਬਾਅਦ ਤਾਂ ਕਹਿੰਦੇ ਹੁਣ ਰੰਗ ਵਾਲਾ। ਹਾਂਜੀ ਹਾਂਜੀ, ਵਧੀਆ ਨਿਉ ਨੂੰ ਭਰੀ ਕਿਵੇਂ ਦਸ ਫੁੱਟ ਦੀ ਨਿਉ ਭਰ ਕੇ ਦੇ ਸੇਮ ਟਾਟਾ ਲਾਇਆ ਜੀ ਬਾਈ ਨੇ, ਪੂਰਾ ਦਿਲ ਖੁੱਲੇ ਕਰਕੇ ਕਹਿੰਦਾ ਕਿੰਨੇ ਲਾਈ, ਚੱਲ ਕੋਈ ਦਿੱਕਤ ਨਹੀਂ ਸਾਨੂੰ।
ਠੀਕ ਹੈ ਜੀ। ਚੰਗਾ ਸਰੀਆ, ਚੰਗਾ ਸੀਮੈਂਟ। ਠੀਕ ਹੈ ਜੀ। ਠੀਕ ਹੈ ਜੀ। ਤੇ ਰੁਪਈਆ ਮਤਲਬ ਜਿੰਨਾ ਤੁਸੀਂ ਕਹਿੰਦੇ ਪੰਜਾਹ ਕੁ ਲੱਖ ਹੀ ਲੱਗਿਆ ਸੀ।
ਬਸ ਹਾਂ, ਪੰਜਾਹ ਤੋਂ ਘੱਟ ਹੀ ਲੱਗਿਆ ਜੀ, ਪੰਜਾਹ ਦਾ।
ਠੀਕ ਹੈ ਜੀ। ਬਾਈ ਬਹੁਤ ਸਾਰੇ ਮਿੱਤਰ ਸਾਨੂੰ ਇਹ ਵੀ ਮੈਸੇਜ ਕਰ ਦਿੰਦੇ ਨੇ ਵੀ ਯਾਰ ਮਿਸਤਰੀ ਆਰਕੀਟੈਕਟ ਤਾਂ ਘੱਟ ਕਿਹਾ ਜਾਂਦਾ, ਵੀ ਲੋਕਾਂ ਨੂੰ ਇੱਕ ਵਾਰ ਲਾਲਚ ਦੇਣ ਲਈ, ਤੇ ਜਦੋਂ ਕੋਠੀ ਪਾਉਣ ਲੱਗਦੇ ਆ ਉਦੋਂ ਕਰੋੜ ਨਿਕਲਦਾ ਗਾ। ਤੇ ਬਾਕੀ ਬਾਈ ਜਿਹੜਾ ਬਾਈ ਰਾਜੂ ਕਹਿੰਦਾ ਵੀ ਪੰਜਾਹ ਕੁ ਲੱਖ ਹੀ ਲੱਗਿਆ।
ਹਾਂਜੀ ਹਾਂ, ਪੰਜਾਹ ਲੱਖ ਰੁਪਏ ਲੱਗਿਆ ਜੀ। ਐਵੇਂ ਲੋਕਾਂ ਦੀਆਂ ਗੱਲਾਂ ਸੁਣ ਕੇ ਕੋਈ ਕਰੋੜ ਕਹਿੰਦਾ, ਕੋਈ ਡੂਢ ਕਹਿੰਦਾ, ਕੁਛ ਨਹੀਂ ਜੀ, ਪੰਜਾਹ ਲੱਖ ਰੁਪਏ ਲੱਗਿਆ ਸਰ।
ਠੀਕ ਹੈ ਜੀ।
ਪੰਜਾਹ ਲੱਖ 'ਚ ਸਾਰਾ ਵਧੀਆ ਕੰਮ ਹੋਇਆ।
ਪੂਰਾ ਨਾਲੇ ਟਾਟਾ ਦਾ ਸਰੀਆ, ਕੱਲੀ ਕੱਲੀ ਚੀਜ਼।
ਹਾਂਜੀ, ਟਾਟਾ ਦਾ ਸਰਗਾ, ਕੋਲੇ ਵਾਲੀ ਇੱਟ, ਚਗਾਠ ਪੂਰੀ ਵਧੀਆ, ਟਾਇਲ ਪੂਰੀ ਵਧੀਆ, ਕੋਈ ਵੀ ਚੀਜ਼ ਆਪਦੇ ਹੱਥ ਨਾਲ ਮਾੜੀ ਨਹੀਂ ਲਾਈ ਕੋਈ ਵੀ,
ਚੁਗਾਠ ਚੁਗੜ ਵਧੀਆ ਜੀ।
ਠੀਕ ਹੈ ਜੀ।
ਸਾਰੀ ਚੀਜ਼ ਵਧੀਆ ਲਾਈ ਹੈ ਟੌਪ ਦੀ, ਵਧੀਆ ਲੱਕੜ ਦਾ ਕੰਮ ਹੋਇਆ।
ਜੀ ਜੀ। ਸਭ ਤੋਂ ਵੱਡੀ ਗੱਲ ਦੋਸਤੋ ਇਹੀ ਆ, ਕਈ ਵਾਰ ਆਪਾਂ ਬਹੁਤ ਸਾਰੇ ਮਿੱਤਰ ਆ ਇਕੱਲਾ ਨੂਨ ਤੇਲ ਉੱਪਰ ਜੇ ਕਹਿੰਦੇ ਜ਼ਿਆਦਾ ਲੱਗ ਜਾਂਦਾ ਹੈਗਾ, ਪਾਊਡਰ ਜ਼ਿਆਦਾ ਲੱਗ ਜਾਂਦਾ, ਉਹ ਕੋਠੀ ਸੋਹਣੀ ਬਾਹਰੋਂ ਬਣ ਜਾਂਦੀ ਆ, ਪਰ ਉਹਦਾ ਰੇਟ ਕਹਿ ਦਿੰਦੇ ਨੇ ਵੀ ਇਹ ਬਈ ਸਵਾ ਕਰੋੜ 'ਚ ਆ, ਡੇਢ ਕਰੋੜ 'ਚ ਆ। ਤੇ ਪਰ ਜਿਵੇਂ ਤੁਸੀਂ ਇਹ ਕੋਠੀ ਦੇਖ ਸਕਦੇ ਹੋਗੇ, ਇਹ ਬਾਈ ਹੋਰਾਂ ਨੇ ਪੰਜਾਹ ਕੁ ਲੱਖ ਰੁਪਏ ਦੇ ਵਿੱਚ ਤਿਆਰ ਕੀਤੀ ਆ। ਵਧੀਆ ਇੰਟੀਰੀਅਰ ਕੀਤਾ ਹੋਇਆ, ਤਿੰਨੇ ਰੂਮ ਪੂਰੇ ਵਧੀਆ ਤਿਆਰ ਕੀਤੇ ਆ, ਵਾਸ਼ਰੂਮ ਪੂਰਾ ਤਿਆਰ ਕੀਤਾ, ਅੱਗੇ ਪਿੱਤਲ ਵਾਲੇ ਦਰਵਾਜ਼ੇ ਤੇ ਜਾਲੀਆਂ ਲੱਗੀਆਂ ਹੋਈਆਂ ਨੇ, ਤੇ ਬਹੁਤ ਸੋਹਣਾ ਕੰਮ ਕੀਤਾ ਬਾਈ। ਹੁਣ ਇੱਕ ਆਹ ਦੱਸ ਦੇ, ਆਹ ਪੱਤਾ ਇਹ ਵੀ ਬਾਈ ਮਨੀਸ਼ ਹੋਰਾਂ ਤੋਂ ਬਣਵਾਇਆ ਹੈਗਾ।
ਮਨੀਸ਼ ਵਾਲਿਆਂ ਤੋਂ ਜੀ, ਦਸ਼ਮੇਸ਼ ਐਲੀਵੇਸ਼ਨ ਮਾਨਸਾ, ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਜੀ ਕਿੰਨਾ ਸਾਫ਼ ਹੈ, ਇਹਦਾ ਰੰਗ ਨੇ ਵੀ ਕਰਤਾ ਉਹ ਵੀ ਬਹੁਤ ਸਾਫ਼ ਹੈ ਜੀ।
ਕਿਆ ਬਾਤ ਹੈ ਜੀ।
ਮੰਨ ਕੇ ਚਲੋ ਐਂ ਲੱਗਦਾ ਆਪਾਂ ਨੂੰ ਵੀ ਅਗਲਾ ਐਂ ਆਖਦੇ ਵੀ ਰੰਗ ਨੇ ਇਹ ਤਾਂ ਰੰਗ ਮਾਰ ਰੱਖਿਆ ਉੱਤੇ, ਤੇ ਬਿਨਾਂ ਉਸ ਤੋਂ ਹੀ ਸੀ, ਬਹੁਤ ਸਾਫ਼ ਸੀ ਜੀ।
ਠੀਕ ਹੈ ਜੀ।
ਰੰਗ ਵੀ ਭਾਵੇਂ ਨਾ ਮਾਰਨ ਦੇ ਤਾਂ ਵੀ ਐਂ ਲੱਗਦਾ ਆਪਾਂ ਨੂੰ ਤਾਂ ਠੀਕ ਹੈ, ਨਾਲ ਲਾਉਣਾ ਪੈਂਦਾ ਸੀ ਆਪਾਂ ਰੰਗ ਦੇ ਨਾਲ ਜੀ, ਦੇਣਾ ਪੈਂਦਾ ਸੀ।
ਕਿਆ ਬਾਤ ਹੈ ਜੀ। ਠੀਕ ਹੈ ਜੀ।
ਜਾਲੀ ਜੂਲੀ ਦੇਖੋ ਜੀ, ਵਧੀਆ ਜਾਲੀ, ਪੱਤੇ ਲੱਗੇ ਤਾਂ ਛੋਟਾ ਪੱਤਾ ਉਹ ਵੀ ਬਹੁਤ ਸੋਹਣਾ ਜੀ, ਟੈਂਕੀ ਤੇ ਲੱਗਿਆ ਹੋਇਆ।
ਜੀ। ਉਹ ਤਾਂ ਟੈਂਕੀ ਤੇ ਛੋਟਾ ਪੱਤਾ ਲੱਗਿਆ ਹੋਇਆ ਹੈ ਨਾ ਜੀ।
ਹਾਂ ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਸਾਰੀ ਚੀਜ਼ ਤੁਹਾਨੂੰ ਦਿਖਾਈ ਦਿੱਤੀ ਹੈ। ਵੈਸੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਘਰ ਤੁਹਾਨੂੰ ਕਿਵੇਂ ਲੱਗਿਆ ਤੇ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ, ਬਾਈ ਮਨੀਸ਼ ਹੋਰਾਂ ਦਾ ਕੰਮ ਕਿਵੇਂ ਲੱਗਿਆ ਜਿਨ੍ਹਾਂ ਨੇ ਜਾਲੀਆਂ ਲਾਈਆਂ, ਤੇ ਰਾਜੂ ਵੀਰ ਨੇ ਕੰਮ ਕੀਤਾ। ਰਾਜੂ ਬਾਈ, ਜੇ ਕੋਈ ਕੰਮ ਕਰਾਉਣਾ ਚਾਹੁੰਦਾ ਇਹ ਏਰੀਏ ਦੇ ਵਿੱਚ ਹੀ ਕਰ ਦਿਓ ਨੇੜੇ ਤੇੜੇ, ਜਗਮਾਲ ਵਾਲੀ ਦੇ ਨੇੜੇ ਤੇੜੇ ਪੰਜ ਦਸ ਪਿੰਡਾਂ 'ਚ।
ਹਾਂਜੀ ਹਾਂਜੀ, ਨੇੜੇ ਤੇੜੇ ਜਗਮਾਲ ਦੇ ਨੇੜੇ ਤੇੜੇ। ਹਾਂਜੀ ਹਾਂਜੀ, ਕੋਈ ਕੋਈ ਥੋੜ੍ਹਾ ਕੋਈ ਦਸ ਵੀਹ ਕਿਲੋਮੀਟਰ ਤੱਕ ਕੋਈ ਮਨਾ ਨਹੀਂ ਰੱਖਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਜੀ ਧੰਨਵਾਦ ਬਾਈ।